ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਸੋ ਅੱਜ ਜਾ ਰਹੇ ਹਾਂ ਜੀ ਪੰਜਾਹ ਪਝੱਤਰ ਦਾ AC ਠੀਕ ਕਰਵਾਉਣ ਵਾਸਤੇ। ਕਾਫੀ ਦਿਨ ਹੋ ਗਏ ਆ ਖਰਾਬ ਹੋਇਆ ਪਿਆ ਸੀ, ਅੱਜ ਟਾਈਮ ਲੱਗਾ, ਕਰਵਾਉਂਦੇ ਹਾਂ ਠੀਕ। ਸੋ ਆ ਗਏ ਆ ਜੀ ਪਿੱਪਲੀ ਵਾਲੇ ਰੋਡ ਤੇ, ਹਾਈਵੇ ਤੇ, ਮੇਨ ਹਾਈਵੇ ਤੇ। ਬਸ ਪਹੁੰਚਣ ਵਾਲੇ ਆ ਪਿੱਪਲੀ, ਜਾ ਕੇ ਵਿਖਾਉਂਦੇ ਆ ਫਿਰ ਇਹਨੂੰ ਕੀ ਪ੍ਰੋਬਲਮ ਆਈ ਆ। ਕੋਈ ਪਾਈਪ ਵਗੈਰਾ ਲੀਕ ਹੋ ਗਈ ਸੀ ਇਹਦੀ, ਜਿਹਦੇ ਕਰਕੇ ਗੈਸ ਨਿਕਲ ਗਈ ਸੀ। ਸੀਜ਼ਨ ਤੋਂ ਬਾਅਦ ਖੈਰ ਲੋੜ ਵੀ ਨਹੀਂ ਪਈ, ਜਿਹਦੇ ਕਰਕੇ ਇਹਨੂੰ ਠੀਕ ਨਹੀਂ ਕਰਵਾਇਆ। ਸੋ ਹੁਣ ਅੱਜ ਵੇਲ ਮਿਲਿਆ ਸੀ, ਕਰਾਉਂਦੇ ਆ ਜੀ ਠੀਕ ਅੱਜ ਇਹਨੂੰ। ਲਓ ਜੀ, ਪਹੁੰਚ ਗਏ ਮਿਸਤਰੀ ਦੇ ਕੋਲ, ਖੋਲ੍ਹੀ ਜਾਂਦਾ ਪਾਈਪਾਂ, ਕਰੀ ਜਾਂਦਾ ਚੈੱਕ ਕੀ ਦਿੱਕਤ ਆਈ ਆ। ਖੋਲ੍ਹ ਕੇ ਫਿਰ ਵੇਖਦੇ ਕੀ ਪ੍ਰੋਬਲਮ ਆ। ਲੱਗਿਆ ਹੋਇਆ ਜੀ ਮਿਸਤਰੀ ਆਪਣੇ ਜੋਰਾਂ ਸ਼ੋਰਾਂ 'ਚ। ਲਓ ਜੀ, ਪਾਈਪਾਂ ਤਾਂ ਹੋ ਗਈਆਂ ਇਹਦੀਆਂ ਫਿੱਟ। ਇੱਥੋਂ ਨਾ ਇੱਕ ਪਾਈਪ, ਦੋਨੋਂ ਪਾਈਪਾਂ ਲੀਕ ਹੋ ਗਈਆਂ ਸੀ, ਜਿਹਦੇ ਕਰਕੇ ਗੈਸ ਨਿਕਲ ਗਈ ਸੀ ਇਹਦੀ ਸਾਰੀ। ਸੋ ਇੱਧਰ ਨਾ ਲਾਉਣ ਡਏ ਨੇ ਹਵਾ ਜਿਹੀ ਭਰ ਕੇ ਤੇ ਫਿਰ ਚੈੱਕ ਕਰਨਗੇ ਦੁਬਾਰਾ ਵੀ ਕਿਤੋਂ ਲੀਕੇਜ ਤਾਂ ਨਹੀਂ ਰਹਿ ਗਈ। ਉਹ ਗੈਸ ਪਾਉਣ ਤੋਂ ਪਹਿਲਾਂ ਇੱਕ ਵਾਰੀ ਹਵਾ ਜਿਹੀ ਭਰ ਕੇ ਦੇਖਦੇ ਹੁੰਦੇ ਨੇ, ਉਦੋਂ ਪਤਾ ਲੱਗ ਜਾਂਦਾ ਜੇ ਕਿਤੋਂ ਕੋਈ ਕਮੀ ਪੇਸ਼ੀ ਹੋਵੇ ਤੇ ਨਿਕਲ ਜਾਂਦੀ ਆ। ਉਹਦੇ ਕਰਕੇ ਆ ਲਿਆਂਦਾ ਇਹਨਾਂ ਸਿਲੰਡਰ ਜਿਹਾ ਇੱਕ, ਲਾ ਕੇ ਗੈਸ ਦੀ ਹਵਾ ਜਿਹੀ ਭਰ ਕੇ ਫਿਰ ਇੱਕ ਵਾਰੀ ਟੈਸਟ ਕਰ ਲੈਣਗੇ, ਉਹਦੇ ਬਾਅਦ ਫਿਰ ਗੈਸ ਪਾਵਾਂਗੇ, ਕਿਉਂਕਿ ਲੀਕੇਜ ਹੋ ਜੇ ਫਿਰ ਗੈਸ ਤੋਂ ਦਿੱਕਤ ਹੋ ਜਾਂਦੀ ਹੈ। ਹਵਾ ਦੀ ਤਾਂ ਕੋਈ ਦਿੱਕਤ ਨਹੀਂ, ਨਿਕਲ ਜੇਗੀ ਫਿਰ ਪਾ ਦਾਂਗੇ, ਗੈਸ ਦੀ ਦਿੱਕਤ ਹੋ ਜਾਂਦੀ ਆ। ਇੱਧਰ ਲੱਗਾ ਹੋਇਆ ਬੰਦਾ, ਵੇਖਦੇ ਹਾਂ ਕੀ ਕਰਦਾ ਹੈ। ਲਾਈ ਜਾਂਦੇ ਨੇ ਤਾਰਾਂ ਜਿਹੀਆਂ ਇਹਦੀਆਂ, ਪਾਈਪਾਂ ਜਿਹੀਆਂ। ਚਲੋ ਕੁਛ ਨਾ ਕੁਛ ਤੇ ਕਰੇਗਾ ਹੀ ਹੁਣ ਜਿਹੜਾ ਲੱਗਾ ਆ। ਚੈੱਕ ਕਰਨ ਤੋਂ ਬਾਅਦ ਇੱਕ ਵਾਰੀ ਦੇਖ ਲਾਂਗੇ ਫਿਰ, ਜੇ ਜੇ ਤੇ ਜੋੜ ਸਹੀ ਲੱਗ ਗਿਆ ਹੋਇਆ ਫਿਰ ਤੇ ਐਵੇਂ ਗੈਸ ਪੈ ਜਾਏਗੀ, ਅਗਰ ਕੋਈ ਦਿੱਕਤ ਆ ਗਈ, ਕਮੀ ਪੇਸ਼ੀ ਆ ਗਈ, ਫਿਰ ਕੱਢ ਕੇ ਦੁਬਾਰਾ ਪਾਵਾਂਗੇ। ਜੋੜ ਜਾੜ ਲਵਾ ਕੇ, ਇਹਨੂੰ ਟਾਂਕਾ ਲਵਾ ਕੇ ਫਿਰ ਚਲਾ ਲਾਂਗੇ। ਲਓ ਜੀ, ਹੋ ਗਿਆ ਫਿੱਟ ਜੋੜ ਆਪਣਾ, ਓਕੇ ਆ। ਤੇ ਕਰੀ ਜਾਂਦੇ, ਪਾਈਪਾਂ ਕੱਸਣ ਡਏ ਨੇ। ਤੇ ਇਹ ਤੋਂ ਬਾਅਦ ਫਿਰ ਇਹਨੂੰ ਹੁਣ ਪਾਉਂਦੇ ਆ ਗੈਸ। ਗੈਸ ਪਾ ਕੇ ਤੇ ਫਿਰ AC ਹੋ ਜਾਏਗਾ ਆਪਣਾ ਤਿਆਰ। ਇੱਧਰ ਬਾਈ ਦੀ ਆ ਮਸ਼ੀਨ ਜੀ, ਪਤਾ ਨਹੀਂ ਕੀ ਦਿੱਕਤ ਆ ਗਈ ਸੀ, ਲੱਗਾ ਤਾਰਾਂ ਤੁਰਾਂ ਜਿਹੀਆਂ ਲਾਉਣ ਉਹਨੂੰ।
ਜੋੜ ਜਾੜ ਲਾ ਕੇ ਤਾਰ ਸੜ ਗਈ ਲੱਗਦੀ ਆ ਇਹਦੀ। ਸੋ ਜੋੜ ਜਾੜ ਜਿਹਾ ਲਾ ਕੇ ਚਲਾ ਦੇਗਾ। ਗਰਮੀ ਬਹੁਤ ਜ਼ਿਆਦਾ ਹੋਈ ਪਈ ਆ, ਗਰਮੀ ਤੋਂ ਬਿਨਾਂ ਟਰੈਕਟਰ ਚੱਲਦਾ ਕੋਈ ਨਹੀਂ, ਕਿਉਂਕਿ ਅਗਾਂਹ ਹੁਣ ਸੀਜ਼ਨ ਆਉਣ ਵਾਲਾ ਹੈ। ਅਤੇ ਚਲੋ ਪਹਿਲਾਂ ਤਾਂ ਸੀਜ਼ਨ ਤੋਂ ਬਾਅਦ ਹੀ ਖਰਾਬ ਹੋਇਆ, ਲਾਸਟ ਦਿਨ ਜਾ ਕੇ ਖਰਾਬ ਹੋਇਆ, ਤੇ ਚਲੋ ਔਖਾ। ਲਓ ਜੀ, ਗੈਸ ਪੈ ਗਈ ਆ, ਟਰੈਕਟਰ ਹੋ ਗਿਆ ਆਪਣਾ ਰੈਡੀ ਤੇ ਹੁਣ ਲੈ ਕੇ ਚੱਲਦੇ ਹਾਂ, ਪਾਉਂਦੇ ਹਾਂ ਚਾਲੇ ਫਾਰਮ ਵੱਲ ਨੂੰ। ਵਧੀਆ ਕੂਲਿੰਗ ਕਾਲਿੰਗ ਤਾਂ ਬਹੁਤ ਵਧੀਆ ਕੀਤੀ, ਅੱਗੇ ਮੈਂ ਕੀਤਾ ਚੈੱਕ ਪਹਿਲਾਂ ਵੀ, ਤੇ ਪੂਰੇ ਨਜ਼ਾਰੇ ਦੇ ਰਿਹਾ ਜੀ, ਫੁੱਲ ਕੂਲਿੰਗ ਆ, ਕੋਈ ਕਮੀ ਪੇਸ਼ੀ ਨਹੀਂ। ਬਸ ਹੁਣ ਲੈ ਕੇ ਨਿਕਲਦੇ ਹਾਂ ਫਾਰਮ 'ਤੇ। ਲਓ ਜੀ, ਆ ਗਏ ਆਪਣੇ ਫਾਰਮ 'ਤੇ, ਫਾਰਮ ਦੇ ਨੇੜੇ ਪਹੁੰਚ ਗਏ ਹਾਂ। ਇੱਧਰ ਆਹ ਲੱਗੇ ਹੋਏ ਨੇ ਬੰਦੇ, ਆਪਣਾ ਸਾਈਲੇਜ ਵਾਲਾ ਟਰਾਲਾ ਲੋਡ ਕਰ ਰਹੇ ਸੀ। ਤੇ ਆ ਗਿਆ ਆਪਣਾ ਸਾਈਲੇਜ ਵਾਲਾ ਪਲਾਟ ਤੇ ਆਹ ਆ ਗਿਆ ਜੀ ਆਪਣੇ ਫਾਰਮ ਦਾ ਗੇਟ। ਸੋ ਏਸੀ ਨੇ ਫੁੱਲ ਕੂਲਿੰਗ ਕੀਤੀ, ਕੋਈ ਕਮੀ ਪੇਸ਼ੀ ਨਹੀਂ। ਤੇ ਇੱਧਰ ਪਹੁੰਚ ਗਏ ਹਾਂ ਜੀ ਹੁਣ ਫਾਰਮ 'ਤੇ।